The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
26 ਮਾਰਚ 2025 ਦਿਨ ਬੁੱਧਵਾਰ, ਚੇਤ ਮਹੀਨੇ ਦੀ 13 ਤਰੀਕ ਹੈ ਜੀ। ਸੈਮਿਆਮੋ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਨਾਮਵਰ ਡੀਲਰਸ਼ਿਪ ਹੈ ਤੇ ਨਾਲੇ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਜ਼, ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਹੋਊਗੀ ਲੀਡਰਾਂ ਦੇ ਵਾਅਦਿਆਂ ਦੀ। ਚੋਣ ਮੁਹਿੰਮ ਜ਼ੋਰਾਂ ਦੇ ਉੱਤੇ ਆ, ਲੀਡਰ ਵਾਅਦੇ ਕਰ ਰਹੇ ਆ। ਕੱਲ੍ਹ ਸਰੀ ਪੁਲਿਸ ਨੇ ਇੱਕ ਪ੍ਰੈਸ ਕਾਨਫਰੰਸ ਰੱਖੀ ਸੀ, ਉਹਦੇ ਵਿੱਚ ਫਿਊਚਰ ਬਾਰੇ ਅਪਡੇਟ ਦਿੱਤੀ ਹੈ, ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਇਸ ਦੇ ਨਾਲ ਗੱਲਬਾਤ ਕਰਾਂਗੇ ਅਮਰੀਕਾ ਦੀ ਇੱਕ ਸੰਸਥਾ ਦੀ, ਜਿਹਨੇ ਭਾਰਤੀ ਖੁਫੀਆ ਏਜੰਸੀ ਰਾਅ ਤੇ ਪਾਬੰਦੀ ਦੀ ਮੰਗ ਕੀਤੀ ਹੈ। ਸਿਗਨਲ ਐਪ ਦੀ ਗੱਲ ਹੋਊਗੀ, ਬੜੀ ਚਰਚਾ ਦੇ ਵਿੱਚ ਆ ਕਿ ਅਮਰੀਕਾ ਦੇ ਜਿਹੜੇ ਵੱਡੇ ਸਿਆਸਤਦਾਨ ਨੇ ਇੱਕ ਗਰੁੱਪ ਚੈਟ ਕਰਦੇ ਸੀ, ਉਹ ਗਰੁੱਪ ਚੈਟ ਬਾਹਰ ਆ ਗਈ ਆ। ਸਿਗਨਲ ਐਪ ਤੁਸੀਂ ਕਿਵੇਂ ਯੂਜ਼ ਕਰਨੀ ਹੈ, ਤੋਂ ਬਚਣਾ ਕਿਵੇਂ ਆ ਚੋਰੀ ਹੋਣ ਤੋਂ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਯੂਰਪ ਦੇ ਵਿੱਚ ਲੋਕੀ ਅਚਾਨਕ ਗਰੋਸਰੀ ਖਰੀਦਣ ਲੱਗੇ ਆ, ਜਿਹੜੀ ਉਹਨਾਂ ਨੂੰ ਲੱਗ ਰਿਹਾ ਵੀ ਸ਼ਾਇਦ ਜੰਗ ਲੱਗ ਸਕਦੀ ਆ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। Punjab ਦੇ ਵਿੱਚ ਬਾਰਡਰ ਦੇ ਉੱਤੇ ਹੋਮਗਾਰਡ ਜਿਹੜੇ ਨੇ ਜੀ ਉਹ ਲਾਏ ਜਾਣੇ ਸਰਕਾਰ ਵੱਲੋਂ, ਤੇ ਨਾਲ ਬੰਦੀ ਸਿੰਘਾਂ ਦੀ ਗੱਲ ਹੋਊਗੀ। ਜਿਹੜੀ ਕਮੇਟੀ ਬਾਦਲ ਕਿਆਂ ਵੱਲੋਂ ਬਣਾਈ ਗਈ ਸੀ, ਉਹਨੂੰ ਮਿਲਣ ਵਾਸਤੇ ਮੋਦੀ ਹੁਣੀ ਸਮਾਂ ਨਹੀਂ ਦੇ ਰਹੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ। ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ੍ਹ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। Canada ਦੇ ਵਿੱਚ ਇਸ ਵੇਲੇ ਚੋਣਾਂ ਦਾ ਮਾਹੌਲ ਜਿਹੜਾ ਗਰਮਾਇਆ ਹੋਇਆ, ਲੀਡਰ ਅੱਡ ਅੱਡ ਥਾਵਾਂ ਦੇ ਉੱਤੇ ਜਾ ਕੇ ਚੋਣ ਵਾਅਦੇ ਕਰ ਰਹੇ ਆ। ਲਿਬਰਲ ਲੀਡਰ ਮਾਰਕ ਕਾਰਨੇ ਨੇ ਜੀ ਅੱਜ ਵਿੰਡਸਰ ਅੰਟਾਰੀਓ ਦੇ ਵਿੱਚ ਐਲਾਨ ਕੀਤਾ ਕਿ ਉਹ ਜਿਹੜਾ ਆਟੋ ਸੈਕਟਰ ਆ, ਆਟੋ ਇੰਡਸਟਰੀ ਆ, ਇਹਨੂੰ ਟੈਰਿਫਾਂ ਤੋਂ ਬਚਾਉਣ ਵਾਸਤੇ ਠੁੰਮਣਾ ਦੇਣ ਲਈ 2 ਬਿਲੀਅਨ ਡਾਲਰ ਦੀ ਇੱਕ ਨੀਤੀ ਘੜ ਰਹੇ ਆ। ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਅਕਸਰ ਕੀ ਹੁੰਦਾ ਕਿ ਜਿਹੜੇ ਆਟੋ ਪਾਰਟਸ ਬਣਦੇ ਆ, ਇਹਨਾਂ ਨੂੰ ਵਾਰ-ਵਾਰ ਬਾਰਡਰ ਕ੍ਰਾਸ ਕਰਨਾ ਪੈਂਦਾ। ਪਹਿਲਾ ਪਾਰਟ ਬਣਾ ਲਿਆ, ਉਦੋਂ ਬਾਅਦ ਵਿੱਚ ਪਾਸ ਹੋਣ ਵਾਸਤੇ ਉਹ ਅਮਰੀਕਾ ਜਾਂਦਾ, ਉਹਦੇ ਵਿੱਚ ਥੋੜ੍ਹੀ ਬਹੁਤੀ ਅਮੈਂਡਮੈਂਟ ਕੀਤੀ ਜਾਂਦੀ ਆ, ਫਿਰ ਵਾਪਸ ਆਉਂਦਾ, ਫਿਰ ਉਹਦੇ 'ਤੇ ਹੋਰ ਕੰਮ ਹੁੰਦਾ, ਫਿਰ Canada ਤੋਂ ਵਾਪਸ ਅਮਰੀਕਾ ਜਾਂਦਾ। ਸੋ ਇਹ ਦੌਰ ਕਈ ਵਾਰੀ ਚੱਲਦਾ ਰਹਿੰਦਾ। ਇਹਦੇ ਕਰਕੇ ਕਹਿੰਦੇ ਜਿੰਨੀ ਵਾਰੀ ਪਾਰਟ ਜਿਹੜਾ ਆ ਉਹ ਇੱਧਰ ਉੱਧਰ ਜਾਊਗਾ, ਉਨਾ ਹੀ ਖਰਚਾ ਵਧੂਗਾ, ਉਨਾ ਹੀ ਟੈਰਿਫ ਵੱਧ ਲੱਗੂਗਾ। ਇਸ ਕਰਕੇ ਉਹ ਕਹਿੰਦੇ ਅਸੀਂ Canada ਦੇ ਵਿੱਚ ਇਹੋ ਜਿਹਾ ਸਿਸਟਮ ਐਸਟੈਬਲਿਸ਼ ਕਰ ਦੇਵਾਂਗੇ ਕਿ ਪੂਰਾ ਪਾਰਟ ਕੰਪਲੀਟ ਹੋ ਕੇ ਇੱਧਰੋਂ ਹੀ ਉੱਧਰ ਜਾਵੇ, ਤਾਂ ਕਿ ਇੱਕ ਵਾਰ ਹੀ ਟੈਰਿਫ ਲਾਉਣੇ ਪੈਣ। ਸੋ 2 ਬਿਲੀਅਨ ਡਾਲਰ ਦੇ ਵਾਸਤੇ ਉਹ ਕਹਿੰਦੇ ਅਸੀਂ ਇੱਕ ਰਿਸਪਾਂਸ ਫੰਡ ਕਾਇਮ ਕਰਾਂਗੇ। ਕਹਿੰਦੇ ਵੀ ਹੁਣ ਤੱਕ Canada ਦੇ ਆਟੋ ਸੈਕਟਰ ਨੇ Canada ਦੀ ਇਕੋਨਮੀ ਨੂੰ ਬਚਾਇਆ ਤੇ ਹੁਣ ਪੂਰਾ Canada Canada ਦੇ ਆਟੋ ਸੈਕਟਰ ਨੂੰ ਬਚਾਉਣ ਵਾਸਤੇ ਜ਼ੋਰ ਲਾ ਦਊਗਾ। ਦੂਜੇ ਪਾਸੇ ਪੀਅਰ ਪੋਲੀਅਵ, ਜਿਹੜੇ ਕਿ ਕੰਜ਼ਰਵੇਟਿਵ ਪਾਰਟੀ ਦੇ ਆਗੂ ਨੇ, ਉਹਨਾਂ ਨੇ ਬਜ਼ੁਰਗਾਂ ਬਾਰੇ ਅੱਜ ਐਲਾਨ ਕੀਤੇ ਆ। ਉਹ ਕਹਿੰਦੇ ਵੀ ਜਿਹੜੇ ਟਰੂਡੋ ਸਰਕਾਰ ਦੇ ਵੇਲੇ ਬਜ਼ੁਰਗਾਂ ਨੂੰ ਦੰਦਾਂ ਦੀਆਂ ਸਹੂਲਤਾਂ ਦਿੱਤੀਆਂ ਗਈਆਂ ਸੀਗੀਆਂ, ਉਹ ਇਵੇਂ ਜਾਰੀ ਰਹਿਣਗੀਆਂ। ਪਹਿਲਾਂ ਉਹਦਾ ਵਿਰੋਧ ਕਰਦੇ ਹੁੰਦੇ ਸੀਗੇ, ਪਰ ਹੁਣ ਉਹਨਾਂ ਨੇ ਅੱਜ ਇਹ ਅਨਾਉਂਸਮੈਂਟ ਕੀਤੀ ਹੈ ਕਿ ਜਿਹੜੀ ਦੰਦਾਂ ਦੇ ਇਲਾਜ ਵਾਸਤੇ ਸਹੂਲਤ ਪਿਛਲੀ ਸਰਕਾਰ ਨੇ ਦਿੱਤੀ ਹੋਈ ਆ, ਉਹ ਇੱਦਾਂ ਹੀ ਜਾਰੀ ਰਹੂਗੀ, ਉਹਦੇ ਵਿੱਚ ਕੋਈ ਵੀ ਬਦਲਾਅ ਨਹੀਂ ਕੀਤਾ ਜਾਊਗਾ। ਅਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਐਲਾਨ ਕੀਤਾ ਕਿ ਜਿਹੜੇ ਬਜ਼ੁਰਗ ਰਿਟਾਇਰ ਹੋਣ ਤੋਂ ਬਾਅਦ ਵੀ ਕੰਮ ਕਰਨਾ ਚਾਹੁੰਦੇ ਆ, ਉਹਨਾਂ ਦੇ ਉੱਤੇ ਟੈਕਸ ਘੱਟ ਲੱਗੂਗਾ। ਸੋ ਹੁਣ ਕੀ ਹੈ ਕਿ ਜੇਕਰ ਕੋਈ ਬਜ਼ੁਰਗ ਕੰਮ ਕਰਦਾ 65 ਸਾਲ ਤੋਂ ਬਾਅਦ ਵੀ, ਉਹਨੂੰ $24,000 ਤੱਕ ਕੋਈ ਟੈਕਸ ਨਹੀਂ ਦੇਣਾ ਪੈਂਦਾ। ਸੋ ਇੰਨੀ ਰਿਆਇਤ ਉਹਨੂੰ ਹੁੰਦੀ ਆ ਤੇ ਕਹਿੰਦੇ ਵੀ ਇਹ ਰਕਮ ਵਧਾ ਕੇ 34,000 ਤੱਕ ਕਰ ਦਿੱਤੀ ਜਾਊਗੀ। ਸੋ 34,000 ਤੱਕ ਜੇਕਰ ਕੋਈ ਬਜ਼ੁਰਗ ਰਿਟਾਇਰ ਹੋਣ ਤੋਂ ਬਾਅਦ ਵੀ ਪੈਸੇ ਕਮਾਉਂਦਾ ਤਾਂ ਉਹ ਟੈਕਸ ਫ੍ਰੀ ਹੋਣਗੇ, ਉਦੋਂ ਬਾਅਦ ਜਾ ਕੇ ਉਹਨਾਂ ਦੇ ਉੱਤੇ ਟੈਕਸ ਲੱਗੂਗਾ। ਤਾਂ ਕਿ ਉਹ ਕਹਿੰਦੇ ਵੀ ਬਜ਼ੁਰਗਾਂ ਨੂੰ ਹੁਣ Canada ਦੇ ਵਿੱਚ ਕਈ ਵੀ ਰਿਟਾਇਰ ਹੋਣ ਤੋਂ ਬਾਅਦ ਵੀ ਕੰਮ ਕਰਨਾ ਪੈਂਦਾ ਆ, ਸੋ ਉਹਨਾਂ ਨੂੰ ਥੋੜ੍ਹੀ ਬਹੁਤੀ ਬਚਤ ਹੋਰ ਹੋਣੀ ਚਾਹੀਦੀ ਹੈ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਸਰੀ ਸ਼ਹਿਰ ਦੀ। ਸਰੀ ਦੇ ਵਿੱਚ ਨਵੀਂ ਬਣੀ ਸਰੀ ਪੁਲਿਸ, ਉਹਨਾਂ ਦੇ ਵੱਲੋਂ ਆਪਣੀਆਂ ਜਿਹੜੀਆਂ ਕਾਰਵਾਈਆਂ ਆ, ਆਪਣੇ ਕਾਰਜ ਨੇ, ਭਵਿੱਖ ਦੀਆਂ ਨੀਤੀਆਂ ਦੱਸਣ ਵਾਸਤੇ ਇੱਕ ਪ੍ਰੈਸ ਕਾਨਫਰੰਸ ਕੱਲ੍ਹ ਕਲੇਟਨ ਇਲਾਕੇ ਦੇ ਵਿੱਚ ਆਯੋਜਿਤ ਕੀਤੀ ਗਈ ਸੀ, ਜਿੱਥੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਪੁਲਿਸ ਚੀਫ ਨਾਰਮ ਲਪੈਂਸਕੀ ਅਤੇ ਉਹਨਾਂ ਦੇ ਨਾਲ ਈਐਨ ਮੈਕਡੋਨਲਡ, ਜੈਕ ਖੋਸਾ ਉਹਨਾਂ ਨੇ ਦੱਸਿਆ ਕਿ ਸਰੀ ਪੁਲਿਸ ਹੌਲੀ ਹੌਲੀ ਜਿਹੜੀ ਆ ਮਜ਼ਬੂਤ ਹੋ ਰਹੀ ਹੈ ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਸਾਡਾ ਮੁੱਖ ਨਿਸ਼ਾਨਾ ਸ਼ਹਿਰ ਨੂੰ ਅਪਰਾਧ ਤੋਂ ਮੁਕਤ ਕਰਨਾ ਆ, ਸੁਰੱਖਿਅਤ ਬਣਾਉਣਾ ਆ, ਜਿਹਦੇ ਵਾਸਤੇ ਉਹ ਕਹਿੰਦੇ ਵੀ ਹੌਲੀ ਹੌਲੀ ਅਸੀਂ ਅੱਗੇ ਵਧ ਰਹੇ ਹਾਂ। ਉਹਨਾਂ ਨੇ ਦੱਸਿਆ ਕਿ ਜਿਹੜੇ ਅੰਕੜੇ ਆ ਰਹੇ ਉਹਨਾਂ ਵਿੱਚ ਦਿਸ ਰਿਹਾ ਕਿ ਅਪਰਾਧ ਵਿੱਚ ਘਾਟਾ ਹੋਇਆ, ਜਿਵੇਂ ਕਿ ਉਹ ਕਹਿੰਦੇ ਜਿਹੜਾ ਹਿੰਸਕ ਅਪਰਾਧ ਆ ਜਾਂ ਚੋਰੀ ਚਕਾਰੀ ਆ, ਉਹਦੇ ਵਿੱਚ ਅੰਕੜੇ ਦਰਸਾ ਰਹੇ ਨੇ ਕਿ ਕ੍ਰਾਈਮ ਰੇਟ ਹੇਠਾਂ ਨੂੰ ਗਿਆ। ਪਰ ਉਹ ਕਹਿੰਦੇ ਹਜੇ ਬਹੁਤ ਸ਼ਾਰਟ ਪੀਰੀਅਡ ਹੋਇਆ, ਅਸੀਂ ਹਜੇ ਨਵੰਬਰ ਤੋਂ ਹੀ ਕੰਮ ਸਾਂਭਿਆ ਆ। ਅਸੀਂ ਚਾਹੁੰਦੇ ਹਾਂ ਕਿ ਲੰਮੇ ਅਰਸੇ ਤੱਕ ਰਿਜ਼ਲਟ ਇਹੀ ਦਿਸਣ ਤੇ ਇਹ ਜਿਹੜਾ ਗ੍ਰਾਫ ਆ ਹੇਠਾਂ ਨੂੰ ਜਾਵੇ। ਇਸ ਦੇ ਨਾਲ ਹੀ ਉਹਨਾਂ ਨੇ ਪੁਲਿਸਿੰਗ ਮਾਡਲ ਦੀ ਗੱਲ ਕਰਦਿਆਂ ਦੱਸਿਆ ਕਿ ਸਰੀ ਦੇ ਵਾਲੀ ਅਤੇ ਨਿਊਟਨ ਇਲਾਕੇ 'ਚ ਸਰੀ ਪੁਲਿਸ ਤਾਇਨਾਤ ਆ ਤੇ ਇਹਨਾਂ ਦਾ ਅਗਲਾ ਪੜਾਅ ਹੁਣ ਸਾਊਥ ਸਰੀ ਵਿਖੇ ਹੋਣਾ। ਗਰਮੀਆਂ ਦੇ ਵਿੱਚ ਸਾਊਥ ਸਰੀ ਨੂੰ ਵੀ ਸਰੀ ਪੁਲਿਸ ਸਰਵ ਕਰਿਆ ਕਰੂਗੀ। ਇਸ ਦੇ ਨਾਲ ਹੀ ਉਹਨਾਂ ਨੇ ਟੈਕਨੋਲੋਜੀ ਬਾਰੇ ਗੱਲ ਕੀਤੀ ਕਿ ਬਾਡੀ ਦੇ ਉੱਤੇ ਵੌਨ ਜਿਹੜੇ ਵਰਦੀ ਵਿੱਚ ਕੈਮਰੇ ਹੁੰਦੇ ਆ, ਉਹ ਲਿਆਂਦੇ ਜਾ ਰਹੇ ਆ, ਤਾਂ ਕਿ ਜੇ ਕੋਈ ਪੁਲਿਸ ਵਾਲਾ ਕਿਸੇ ਦੇ ਨਾਲ ਧੱਕੇਸ਼ਾਹੀ ਕਰਦਾ ਤਾਂ ਉੱਪਰ ਤੱਕ ਗੱਲ ਜਾਵੇ, ਉਹਦੀ ਰਿਕਾਰਡਿੰਗ ਨਾਲ ਦੀ ਨਾਲ ਹੁੰਦੀ ਰਹੇ, ਜਿਹੜੀ ਕਿ ਆਲਰੇਡੀ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਅਜਿਹਾ ਹੋ ਰਿਹਾ ਆ। ਇਸ ਦੇ ਨਾਲ ਹੀ ਉਹ ਕਹਿੰਦੇ ਵੀ ਸ਼ਹਿਰ ਦੇ ਵਿੱਚ ਅਸੀਂ ਗੈਂਗ ਵਾਇਲੈਂਸ ਨੂੰ ਕਾਬੂ ਕਰਨ ਲਈ ਤੇ ਹੋਰ ਵੱਡੇ ਈਵੈਂਟਸ ਨੂੰ ਕੰਟਰੋਲ ਕਰਨ ਲਈ ਡਰੋਨ ਖਰੀਦੇ ਆ, ਡਰੋਨਸ ਦੇ ਵਾਸਤੇ ਸਪੈਸ਼ਲ ਟ੍ਰੇਨਿੰਗ ਦਵਾਈ ਆ ਤਾਂ ਕਿ ਅਸੀਂ ਡਰੋਨਸ ਦੇ ਨਾਲ ਮਾਹੌਲ ਜਿਹੜਾ ਸਹੀ ਰੱਖੇ। ਉਹਨਾਂ ਨੇ ਵਿਸ਼ੇਸ਼ ਤੌਰ ਦੇ ਉੱਤੇ ਨਗਰ ਕੀਰਤਨ ਦਾ ਜ਼ਿਕਰ ਕੀਤਾ ਕਿ ਨਗਰ ਕੀਰਤਨ 19 ਅਪ੍ਰੈਲ ਨੂੰ ਸਰੀ ਵਿੱਚ ਉਲੀਕਿਆ ਜਾਣਾ। ਇਹ BC ਦਾ ਲਗਭਗ ਸਭ ਤੋਂ ਵੱਡਾ ਇਕੱਠ ਹੁੰਦਾ ਆ ਤੇ ਇਸ ਮੌਕੇ ਉਹ ਕਹਿੰਦੇ ਵੀ ਅਸੀਂ ਡਰੋਨਸ ਦੇ ਰਾਹੀਂ ਨਿਗਰਾਨੀ ਰੱਖਾਂਗੇ ਤਾਂ ਕਿ ਡਰੋਨਸ ਦੇ ਉੱਤੇ ਬੈਠੀਆਂ ਟੀਮਾਂ ਜਿੱਥੇ ਵੀ ਕਿਤੇ ਕੋਈ ਮਾੜੀ ਜਿਹੀ ਵੀ ਗਲਤ ਕਾਰਵਾਈ ਹੁੰਦੀ ਹੈ, ਦਿਖਦੀ ਹੈ, ਤਾਂ ਹੇਠਾਂ ਗਰਾਊਂਡ ਦੇ ਉੱਤੇ ਘੁੰਮ ਰਹੇ ਪੁਲਿਸ ਵਾਲੇ ਨਾਲੇ ਉਹਨੂੰ ਜਿਹੜਾ ਜੀ ਠੱਪ ਕਰ ਦੇਣ। ਇਸ ਦੇ ਨਾਲ ਹੀ ਇੱਕ ਸਵਾਲ ਦੇ ਜਵਾਬ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਜਿਹੜੀ ਸਰੀ ਦੇ ਵਿੱਚ ਵੇਪ ਸ਼ਾਪਾਂ ਖੁੱਲ੍ਹ ਰਹੀਆਂ ਆ, ਉਹਨਾਂ ਦੇ ਬਾਹਰ ਕੋਈ ਗਲਤ ਕਾਰਵਾਈ ਨਾ ਹੋਵੇ, ਬੱਚੇ ਜਿਹੜੇ ਆ ਉਹ ਜਿਹੜੇ ਆ ਦੂਰ ਰਹਿਣ ਉਹਦੇ ਤੋਂ, ਇਹਦੇ ਵਾਸਤੇ ਪੁਲਿਸ ਦੀ ਗਸ਼ਤ ਵਧਾਈ ਜਾਊਗੀ। ਉਹ ਕਹਿੰਦੇ ਵੀ ਸਰੀ ਸਿਟੀ ਨੇ ਇਹ ਬਾਈਲਾਅ ਬਣਾ ਦਿੱਤਾ ਜਿਹਦੇ ਕਰਕੇ ਸ਼ਾਪਿੰਗ ਖੁੱਲ੍ਹ ਰਹੀਆਂ ਆ, ਪਰ ਪੁਲਿਸ ਨੇ ਇਹਦੀ ਜਿਹੜੀ ਆ ਗਲਤ ਵਰਤੋਂ ਤੋਂ ਕਿਵੇਂ ਰੋਕਣਾ ਆ, ਉਹਦੇ ਵਾਸਤੇ ਪੂਰਾ ਜ਼ੋਰ ਲਾਊਗੀ। ਅਤੇ ਇਸ ਦੇ ਨਾਲ ਹੀ ਉਹ ਕਹਿੰਦੇ ਵੀ ਗੈਂਗ ਵਾਇਲੈਂਸ ਦੇ ਉੱਤੇ ਕੰਟਰੋਲ ਕਰਨ ਲਈ ਵੀ ਨਵੇਂ ਮੈਯਰ ਲਏ ਜਾ ਰਹੇ ਆ, ਯੂਥ ਸਟ੍ਰੈਟਜੀ ਬਣਾਈ ਜਾ ਰਹੀ ਆ, ਨੌਜਵਾਨਾਂ ਵਾਸਤੇ ਅਸੀਂ ਵਿਸ਼ੇਸ਼ ਉੱਦਮ ਕਰ ਰਹੇ ਹਾਂ। ਤੇ ਇਸ ਦੇ ਨਾਲ ਹੀ ਉਹ ਕਹਿੰਦੇ ਵੀ ਅਸੀਂ ਜਿਹੜੇ ਲੋਕ ਸ਼ਰਾਬ ਪੀ ਕੇ ਗੱਡੀ ਚਲਾਉਂਦੇ ਆ, ਇਹਨਾਂ ਦੇ ਉੱਤੇ ਸਖਤ ਸਖਤੀ ਕਰਨ ਜਾ ਰਹੇ ਹਾਂ। ਇਹਦੇ ਵਾਸਤੇ ਇੱਕ ਵਿਸ਼ੇਸ਼ ਦਸਤਾ ਤਿਆਰ ਕੀਤਾ ਗਿਆ ਹੈ, ਜਿਹਦਾ ਕੰਮ ਹੀ ਇਹ ਹੈ ਵੀ ਤੁਸੀਂ ਸੜਕਾਂ 'ਤੇ ਘੁੰਮ ਕੇ ਜਿਹੜੇ ਸ਼ਰਾਬੀ ਜਿਹੜੇ ਗੱਡੀ ਚਲਾਉਂਦੇ ਆ ਸ਼ਰਾਬ ਪੀ ਕੇ, ਉਹਨਾਂ ਨੂੰ ਆਇਡੈਂਟੀਫਾਈ ਕਰਨਾ ਤੇ ਫਿਰ ਉਹਨਾਂ ਨੂੰ ਉਸ ਹਿਸਾਬ ਦੇ ਨਾਲ ਚਾਰਜ ਕਰਨਾ। ਸੋ ਜਿਹੜੇ ਲੋਕ ਸ਼ਰਾਬ ਪੀ ਕੇ ਗੱਡੀ ਚਲਾਉਂਦੇ ਆ, ਸਰੀ ਦੇ ਵਿੱਚ ਖਿਆਲ ਰੱਖਣ ਤੇ ਉਹ ਕਿਸੇ ਵੇਲੇ ਵੀ ਚਾਰਜ ਹੋ ਸਕਦੇ ਆ। ਇਸ ਦੇ ਨਾਲ ਹੀ ਉਹਨਾਂ ਨੇ ਗੱਲ ਆਖੀ ਕਿ ਸਕੂਲਾਂ ਦੇ ਵਿੱਚ ਜਿਹੜੇ ਸਕੂਲ ਲਾਇਜ਼ਨ ਆਫੀਸਰ ਲਾਉਣ ਦੇ ਉਹ ਹਾਮੀ ਆ। ਉਹ ਕਹਿੰਦੇ ਵੀ ਦੋ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਆ, ਇੱਕ ਤਾਂ ਹੁੰਦਾ ਵੀ ਪੁਲਿਸ ਵੈਸੇ ਸਕੂਲਾਂ ਦੇ ਉੱਤੇ ਨਿਗਾਹ ਰੱਖਦੀ ਆ ਤੇ ਇੱਕ ਇਹ ਪ੍ਰੋਗਰਾਮ ਹੁੰਦਾ ਕਿ ਸਕੂਲ ਦੇ ਵਿੱਚ ਜਾ ਕੇ ਪੁਲਿਸ ਵਾਲਾ ਤਾਇਨਾਤ ਕੀਤਾ ਜਾਂਦਾ। ਉਹ ਕਹਿੰਦੇ ਵੀ ਮੇਰੀ ਇੱਛਾ ਇਹ ਆ ਵੀ ਸਕੂਲਾਂ ਦੇ ਵਿੱਚ ਪੁਲਿਸ ਵਾਲਾ ਤਾਇਨਾਤ ਹੋਵੇ, ਜਿਹਨੂੰ ਕਿ ਸਕੂਲ ਲਾਇਜ਼ਨ ਆਫੀਸਰ ਕਹਿੰਦੇ ਆ। ਉਹਦੇ ਕਹਿੰਦੇ ਦੋ ਫਾਇਦੇ ਹੁੰਦੇ ਆ, ਇੱਕ ਤਾਂ ਪੁਲਿਸ ਵਾਲਾ ਹਰ ਵੇਲੇ ਕੈਂਪਸ ਉੱਤੇ ਰਹਿੰਦਾ, ਜਿਹਦੇ ਨਾਲ ਗਲਤ ਲੋਕ ਜਿਹੜੇ ਆ ਡਰੱਗ ਵਗੈਰਾ ਵੇਚਣ ਤੋਂ ਜਾਂ ਹੋਰ ਡਰਦੇ ਆ। ਤੇ ਦੂਜੀ ਗੱਲ, ਜੇਕਰ ਕਿਸੇ ਬੱਚੇ ਨੇ ਗਾਹਾਂ ਵੱਡੀਆਂ ਕਲਾਸਾਂ ਦੇ ਵਿੱਚ ਅੱਗੇ ਜਾਣਾ, ਯੂਨੀਵਰਸਿਟੀ ਵਿੱਚ ਮੈਂਟਰਸ਼ਿਪ ਦੀ ਲੋੜ ਆ, ਸਲਾਹ ਲੈਣੀ ਆ ਵੀ ਉਹਨੇ ਗਾਹਾਂ ਪੁਲਿਸ ਵਿੱਚ ਕਿਵੇਂ ਜਾਣਾ ਜਾਂ ਹੋਰ ਕਿਵੇਂ ਹੋਰ ਕੋਈ ਪ੍ਰੋਗਰਾਮ ਚੂਜ਼ ਕਰਨਾ, ਉਹਦੇ ਵਿੱਚ ਉਹ ਪੁਲਿਸ ਵਾਲਾ ਉਹਨਾਂ ਦੀ ਮਦਦ ਕਰ ਸਕਦਾ। ਉਹ ਕਹਿੰਦੇ ਵੀ ਇਹ ਸਰੀ ਸਕੂਲ ਬੋਰਡ 'ਤੇ ਡਿਪੈਂਡ ਕਰਦਾ ਵੀ ਉਹ ਕਿਹੜਾ ਪ੍ਰੋਗਰਾਮ ਚੂਜ਼ ਕਰਦੇ ਆ, ਪਰ ਸਰੀ ਪੁਲਿਸ ਚਾਹੁੰਦੀ ਆ ਕਿ ਸਾਨੂੰ ਸਕੂਲਾਂ ਦੇ ਵਿੱਚ ਤਾਇਨਾਤੀ ਕਰਵਾਈ ਜਾਵੇ ਤਾਂ ਕਿ ਅਸੀਂ ਬੱਚਿਆਂ ਦੇ ਵਿੱਚ ਘੁਲ ਮਿਲ ਕੇ ਇੱਕ ਤਾਂ ਜਿਹੜਾ ਪੁਲਿਸ ਦੇ ਵਿੱਚ ਡਰ ਬਣਿਆ ਹੋਇਆ ਉਹ ਦੂਰ ਕਰ ਸਕੀਏ ਤੇ ਨਾਲੇ ਜਿੱਥੇ ਸਕੂਲਾਂ ਦੇ ਵਿੱਚ ਡਰੱਗ ਵਗੈਰਾ ਵਿਕਦੀ ਆ ਉਹਦੇ ਉੱਤੇ ਸਿੱਧੇ ਤੌਰ ਦੇ ਉੱਤੇ ਅਸਰ ਪਾ ਸਕੀਏ। ਸੋ ਹੁਣ ਬਾਲ ਜਿਹੜੀ ਆ ਸਰੀ ਸਕੂਲ ਬੋਰਡ ਦੇ ਉਹਨਾਂ ਨੇ ਪਾਲੇ ਵਿੱਚ ਸੁੱਟ ਦਿੱਤੀ ਆ ਵੀ ਤੁਸੀਂ ਹੁਣ ਸਾਨੂੰ ਆਗਿਆ ਦਿਓ, ਅਸੀਂ ਸਕੂਲਾਂ ਵਿੱਚ ਜਾਣਾ ਚਾਹੁੰਦੇ ਹਾਂ ਤਾਂ ਕਿ ਉੱਥੇ ਬੱਚੇ ਜਿਹੜੇ ਆ ਪਹਿਲਾਂ ਹੀ ਕੰਟਰੋਲ ਕੀਤੇ ਜਾ ਸਕਣ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅਮਰੀਕਾ ਦੀ, ਤਾਂ ਅਮਰੀਕਾ ਦੇ ਵਿੱਚ ਇੱਕ ਅਦਾਰਾ ਹੈਗਾ ਜੀ USCIRF, ਜਿਹਨੂੰ ਆਪਾਂ Punjabi 'ਚ ਇਹ ਕਹਿ ਸਕਦੇ ਹਾਂ ਕਿ ਅੰਤਰਰਾਸ਼ਟਰੀ ਧਾਰਮਿਕ ਆਜ਼ਾਦੀ ਤੇ ਸੰਯੁਕਤ ਰਾਜ ਕਮਿਸ਼ਨ। ਸੋ ਅਮਰੀਕਾ ਦਾ ਇਹ ਅਦਾਰਾ ਦੁਨੀਆ ਭਰ ਦੇ ਵਿੱਚ ਮੁਲਕਾਂ 'ਤੇ ਨਿਗਾਹ ਰੱਖਦਾ ਕਿ ਕਿੱਥੇ ਕੀ ਗਲਤ ਹੋ ਰਿਹਾ ਆ। ਸੋ ਉਹਦੇ ਆਧਾਰ ਦੇ ਉੱਤੇ ਜਿਹੜੀ ਇਸ ਵਾਰ ਦੀ ਰਿਪੋਰਟ ਉਹਨਾਂ ਨੇ ਛਾਪੀ ਆ, ਉਹਦੇ ਵਿੱਚ ਉਹਨਾਂ ਨੇ ਭਾਰਤ ਨੂੰ ਇੱਕ ਖਾਸ ਚਿੰਤਾ ਵਾਲਾ ਦੇਸ਼ ਗਰਦਾਨਣ ਦੀ ਸਿਫਾਰਿਸ਼ ਕੀਤੀ ਆ। ਉਹ ਕਹਿੰਦੇ ਭਾਰਤ ਦੇ ਵਿੱਚ ਜਿਸ ਤਰੀਕੇ ਦੇ ਨਾਲ ਘੱਟ ਗਿਣਤੀਆਂ ਦੇ ਨਾਲ ਧੱਕਾ ਹੋ ਰਿਹਾ, ਬੋਲਣ ਦੀ ਆਜ਼ਾਦੀ ਜਿਹੜੀ ਆ ਉਹ ਨੱਪੀ ਜਾ ਰਹੀ ਆ, ਹੋਰ ਬਹੁਤ ਕੁਝ ਗਲਤ ਹੋ ਰਿਹਾ, ਇੱਥੋਂ ਤੱਕ ਕਿ ਸਿੱਖਾਂ ਨੂੰ ਬਾਹਰ ਆ ਕੇ ਮਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਆ। ਇਸ ਕਰਕੇ ਇਹਨਾਂ ਦਾ ਵਿਸ਼ੇਸ਼ ਦਰਜਾ ਬਣਦਾ ਆ। ਸੋ USCIRF ਨੇ ਨੋਟ ਕੀਤਾ ਕਿ ਭਾਰਤ ਵਿੱਚ ਘੱਟ ਗਿਣਤੀਆਂ ਦੇ ਵਿਰੁੱਧ ਸਰਕਾਰੀ ਪੱਧਰ ਦੇ ਉੱਤੇ ਨਫ਼ਰਤ ਭਰੇ ਭਾਸ਼ਣ ਨੂੰ ਉਤਸ਼ਾਹਿਤ ਕੀਤਾ ਜਾਂਦਾ ਤੇ ਫਿਰ ਉਸ ਨਫ਼ਰਤ ਨੂੰ ਬਹੁ ਗਿਣਤੀ ਵੱਲੋਂ ਘੱਟ ਗਿਣਤੀ ਦੇ ਖਿਲਾਫ ਹਿੰਸਾ ਭੜਕਾਉਣ ਲਈ ਵਰਤਿਆ ਜਾਂਦਾ। ਸੋ ਇੱਥੋਂ ਤੱਕ ਵੀ ਘੱਟ ਗਿਣਤੀਆਂ ਦੇ ਵਿਰੁੱਧ ਚੋਣਵੇਂ ਕਾਨੂੰਨਾਂ ਦੀ ਵਰਤੋਂ ਉਹਨਾਂ ਨੂੰ ਨਿਪੀੜਨ ਲਈ ਕੀਤੀ ਜਾ ਰਹੀ ਹੈ। ਸੋ US religious freedom report ਕਹਿੰਦੀ ਹੈ ਕਿ ਅਮਰੀਕਾ ਨੂੰ ਚਾਹੀਦਾ ਕਿ ਉਹ ਭਾਰਤ ਨੂੰ ਕੰਟਰੀ ਆਫ ਪਾਰਟੀਕੂਲਰ ਕੰਸਰਨ, ਖਾਸ ਚਿੰਤਾ ਵਾਲਾ ਦੇਸ਼ ਗਰਦਾਨੇ, ਤਾਂ ਕਿ ਜਿਹੜੀਆਂ ਰਿਲੀਜੀਅਸ ਮਿਨੋਰਟੀਜ਼ ਨੇ, ਧਾਰਮਿਕ ਘੱਟ ਗਿਣਤੀਆਂ ਆ, ਉਹਨਾਂ ਦੇ ਉੱਤੇ ਜ਼ੁਲਮ ਨੂੰ ਕੁਛ ਠੱਲ ਪਵੇ। ਇੱਥੇ ਹੀ ਬਸ ਨਹੀਂ, ਉਹਨਾਂ ਨੇ ਇਹ ਵੀ ਮੰਗ ਕੀਤੀ ਆ ਕਿ ਭਾਰਤ ਦੀ ਖੁਫੀਆ ਏਜੰਸੀ ਰਾਅ, ਉਹਦੇ ਉੱਤੇ ਪਾਬੰਦੀ ਲਾਈ ਜਾਵੇ, ਜਿੰਨੇ ਵੀ ਉਹਨਾਂ ਦੇ ਐਸੈਟ ਨੇ ਭਾਰਤ ਤੋਂ ਬਾਹਰ ਉਹ ਫਰੀਜ਼ ਕੀਤੇ ਜਾਣ ਤਾਂ ਕਿ ਉਹ ਕੁਛ ਵੀ ਗਲਤ ਨਾ ਕਰ ਸਕਣ। ਇਸ ਰਿਪੋਰਟ ਦੇ ਵਿੱਚ ਵਿਸ਼ੇਸ਼ ਤੌਰ 'ਤੇ ਸਿੱਖਾਂ ਦਾ ਜ਼ਿਕਰ ਕੀਤਾ ਗਿਆ ਕਿ ਕਿਸ ਤਰੀਕੇ ਦੇ ਨਾਲ ਸਿੱਖ ਕਮਿਊਨਿਟੀ ਨੂੰ ਅਮਰੀਕਾ ਦੇ ਵਿੱਚ ਆ ਕੇ ਵੀ ਟਾਰਗੇਟ ਕੀਤਾ ਗਿਆ ਆ। ਜਿਹੜੇ ਲੋਕ ਸਿੱਖਾਂ ਦੀ ਗੱਲ ਕਰਦੇ ਆ, ਚਾਹੇ ਉਹਨਾਂ ਵਿੱਚ ਪੱਤਰਕਾਰ ਨੇ, ਚਾਹੇ ਉਹਨਾਂ ਦੇ ਵਿੱਚ ਬੁੱਧੀਜੀਵੀ ਆ, ਚਾਹੇ ਉਹਨਾਂ ਦੇ ਆਪਣੇ ਸਿੱਖ ਹਲਕਿਆਂ ਦੇ ਵਿੱਚੋਂ, ਗੁਰਦੁਆਰਿਆਂ ਦੇ ਵਿੱਚੋਂ ਧਾਰਮਿਕ ਲੋਕ ਨੇ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਆ। ਇਸ ਵਾਸਤੇ ਅਮਰੀਕਾ ਸਰਕਾਰ ਨੂੰ ਚਾਹੀਦਾ ਕਿ ਇੱਕ ਤਾਂ ਭਾਰਤ ਨੂੰ ਵਿਸ਼ੇਸ਼ ਸੂਚੀ ਵਿੱਚ ਪਾਵੇ ਵੀ ਇਹ ਖਾਸ ਨਿਗਾਹ ਰੱਖਣ ਵਾਲਾ ਮੁਲਕ ਆ, ਤੇ ਦੂਜੀ ਗੱਲ ਭਾਰਤ ਦੀ ਖੁਫੀਆ ਏਜੰਸੀ ਰਾਅ ਉਹਨੂੰ 'ਤੇ ਪਾਬੰਦੀ ਲਾ ਕੇ ਉਹਨਾਂ ਦੇ ਸਾਰੇ ਐਸੈਟ ਜਿੱਥੇ ਕਿਤੇ ਵੀ ਭਾਰਤ ਵਿੱਚ, ਭਾਰਤ ਤੋਂ ਬਾਹਰ ਦੁਨੀਆ ਵਿੱਚ ਹੈਗੇ ਆ, ਉਹਨਾਂ ਜਾਇਦਾਦਾਂ ਨੂੰ ਫਰੀਜ਼ ਕਰ ਲਿਆ ਜਾਵੇ, ਉਹਨਾਂ ਦੇ ਉੱਤੇ ਕਬਜ਼ਾ ਲਿਆ ਜਾਵੇ। ਇਸ ਦੇ ਨਾਲ ਹੀ ਗੱਲਬਾਤ ਕਰੀਏ ਸਿਗਨਲ ਐਪ ਦੀ। ਸਿਗਨਲ ਐਪ ਅੱਜ ਕੱਲ੍ਹ ਕਾਫੀ ਚਰਚਾ ਦੇ ਵਿੱਚ ਹੈ, ਕਿਉਂਕਿ ਅਮਰੀਕਾ ਦੇ ਜਿਹੜੇ ਵੱਡੇ ਸਿਆਸਤਦਾਨ ਨੇ ਉਹਨਾਂ ਨੇ ਇੱਕ ਗਰੁੱਪ ਬਣਾਇਆ ਹੋਇਆ ਸੀ ਜਿਹਦੇ ਵਿੱਚ ਉਹ ਗੱਲਬਾਤ ਕਰ ਰਹੇ ਸੀ। ਉਸ ਗੱਲਬਾਤ ਦੇ ਵਿੱਚ ਇੱਕ ਪੱਤਰਕਾਰ ਗਰੁੱਪ 'ਚ ਐਡ ਹੋ ਗਿਆ। ਕਿਵੇਂ ਹੋਇਆ ਇਹ ਹਜੇ ਜਾਂਚ ਦਾ ਵਿਸ਼ਾ ਆ। ਉਸ ਤੋਂ ਬਾਅਦ ਸਾਰੀ ਚੈਟ ਜਿਹੜੀ ਆ ਬਾਹਰ ਆ ਚੁੱਕੀ ਹੈ ਤੇ ਅੱਜ ਉਸ ਪੱਤਰਕਾਰ ਨੇ ਉਹ ਸਾਰੀ ਚੈਟ ਅਖਬਾਰ ਦੇ ਵਿੱਚ ਛਾਪ ਦਿੱਤੀ ਆ, ਜਿਹਦੇ ਵਿੱਚ ਸਲਾਹਾਂ ਕੀਤੀਆਂ ਜਾ ਰਹੀਆਂ ਸੀਗੀਆਂ ਕਿ ਯਮਨ ਦੇ ਉੱਤੇ ਹਮਲਾ ਕਿਵੇਂ ਕਰਨਾ ਆ। ਸੋ ਇਹ ਸਿਗਨਲ ਐਪ ਜਿਹੜੀ ਆ ਵਰਤੀ ਜਾ ਰਹੀ ਸੀ। ਦੁਨੀਆ ਦੇ ਵਿੱਚ ਅੱਜ ਕੱਲ੍ਹ ਜਿਹੜੇ ਮੋਬਾਇਲ ਫੋਨ ਨੇ ਉਹਨਾਂ ਦੇ ਉੱਤੇ ਸੁਨੇਹੇ ਭੇਜਣ ਲਈ ਅੱਡ ਅੱਡ ਐਪਸ ਵਰਤੀਆਂ ਜਾਂਦੀਆਂ। WhatsApp ਜਿਹੜੀ ਆ ਸਭ ਤੋਂ ਵੱਧ ਪਪੂਲਰ ਹੈਗੀ ਆ। ਉਸ ਤੋਂ ਇਲਾਵਾ ਟੈਲੀਗ੍ਰਾਮ ਵੱਡਾ ਡਾਟਾ ਭੇਜਣ ਲਈ ਵਰਤੀ ਜਾਂਦੀ ਆ। ਕਈ ਲੋਕ ਸਨੈਪਚੈਟ ਦੀ ਵਰਤੋਂ ਕਰਦੇ ਆ, ਮੈਸੇਂਜਰ ਦੀ ਵਰਤੋਂ ਕਰਦੇ ਆ। ਕੁਝ ਖਾਸ ਲੋਕ ਜਿਹੜੇ ਸਿਗਨਲ ਐਪ ਵਰਤਦੇ ਸੀਗੇ, ਜਿਹਦਾ ਸਾਈਨ ਤੁਸੀਂ ਪਿੱਛੇ ਸਕਰੀਨ 'ਤੇ ਦੇਖ ਸਕਦੇ ਆ। ਇਹਦੇ ਬਾਰੇ ਇਹ ਕਿਹਾ ਜਾਂਦਾ ਕਿ ਬਹੁਤ ਸੇਫ ਐਪ ਆ ਤੇ ਇਹ ਬਣਾਈ ਵੀ WhatsApp ਦੇ ਵਿੱਚੋਂ ਨਿਕਲੇ ਬੰਦਿਆਂ ਨੇ ਸੀਗੀ, ਜਿਨ੍ਹਾਂ ਨੇ WhatsApp ਤਿਆਰ ਕੀਤਾ ਸੀਗਾ। ਤੇ ਜਦੋਂ ਫਿਰ WhatsApp ਦੇ ਨਾਲ ਸਮਝੌਤਾ ਹੋ ਗਿਆ ਉਹਦੀ ਸਿਕਿਉਰਿਟੀ ਦੇ ਨਾਲ, ਤੇ ਇਹਨਾਂ ਲੋਕਾਂ ਨੇ ਦੁਨੀਆ ਨੂੰ ਬਚਾਉਣ ਵਾਸਤੇ, ਉਹਨਾਂ ਦਾ ਡਾਟਾ ਚੋਰੀ ਹੋਣ ਤੋਂ ਬਚਾਉਣ ਲਈ ਇਹ ਐਪ ਹੋਂਦ ਵਿੱਚ ਲਿਆਂਦੀ ਸੀ, ਜਿਹੜੀ ਕਿ ਦਾਨ ਦੇ ਨਾਲ ਚੱਲਦੀ ਆ। ਸੋ ਇਹਦੇ ਬਾਰੇ ਹੁਣ ਕਾਫੀ ਰੌਲਾ ਪਿਆ ਕਿ ਸਿਗਨਲ ਐਪ ਜਿਹੜੀ ਆ ਹੈਕ ਹੋ ਗਈ ਆ। ਸੋ ਇਹਦੇ ਬਾਰੇ ਅਸੀਂ ਤੁਹਾਨੂੰ ਸਪਸ਼ਟ ਕਰਨਾ ਚਾਹੁੰਦੇ ਆ ਕਿ ਸਿਗਨਲ ਐਪ ਕੰਪਰੋਮਾਈਜ਼ ਨਹੀਂ ਹੋਈ ਹੈਗੀ। ਸਿਗਨਲ ਜਿਹੜੀ ਹੱਲੇ ਵੀ ਐਂਡ ਟੂ ਐਂਡ ਐਨਕ੍ਰਿਪਟਡ ਹੈਗੀ ਆ। ਇਹ ਮਨੁੱਖੀ ਗਲਤੀ ਕਰਕੇ ਚੈਟ ਲੀਕ ਹੋਈ ਆ। ਇਹ ਜਿਹੜੇ ਸਿਆਸਤਦਾਨ ਨੇ ਅਮਰੀਕਾ ਦੇ, ਇਹਨਾਂ ਦੇ ਵਿੱਚੋਂ ਕਿਸੇ ਨੇ ਪੱਤਰਕਾਰ ਜਿਹੜਾ ਗਲਤੀ ਨਾਲ ਵਿੱਚ ਜਮ੍ਹਾਂ ਕਰ ਲਿਆ, ਹੋ ਸਕਦਾ ਕਿਸੇ ਦਾ ਨਾਂ ਦਾ ਭੁਲੇਖਾ ਹੋਵੇ, ਤੇ ਉਸ ਤੋਂ ਬਾਅਦ ਵਿੱਚ ਚੈਟ ਲੀਕ ਹੋ ਗਈ ਆ। ਸੋ ਸਿਗਨਲ ਚੈਟ ਵੱਲੋਂ ਕੋਈ ਗੱਲਬਾਤ ਲੀਕ ਨਹੀਂ ਕੀਤੀ ਗਈ, ਨਾ ਕੋਈ ਹੈਕਿੰਗ ਹੋਈ ਆ। ਇਹ ਸਿਰਫ ਤੇ ਸਿਰਫ ਮਿਸਯੂਜ਼ ਹੋਇਆ ਇਸ ਐਪ ਦਾ ਤੇ ਮਨੁੱਖੀ ਗਲਤੀ ਦੇ ਕਾਰਨ ਇਹ ਗੱਲਬਾਤ ਹੋਈ ਆ। ਸੋ ਬਹੁਤ ਸਾਰੇ ਐਕਟਿਵਿਸਟ, ਵਕੀਲ, ਪੱਤਰਕਾਰ ਇਸ ਸਿਗਨਲ ਐਪ ਦੀ ਵਰਤੋਂ ਕਰਦੇ ਆ ਸੁਨੇਹੇ ਭੇਜਣ ਵਾਸਤੇ। ਸੋ ਉਹਨਾਂ ਨੂੰ ਮੈਂ ਵਿਸ਼ੇਸ਼ ਤੌਰ ਦੇ ਉੱਤੇ ਦੱਸਣਾ ਚਾਹੁੰਦਾ ਕਿ ਕੁਝ ਖਾਸ ਖਿਆਲ ਰੱਖਣ ਦੀ ਲੋੜ ਆ। ਸੋ ਇੱਕ ਤਾਂ ਇਹ ਆ ਕਿ ਜਿਹਨਾਂ ਨੇ ਤੁਹਾਡੀ ਐਪ ਹੈਕ ਕਰਨੀ ਹੁੰਦੀ ਆ, ਜਿਵੇਂ ਕਿ ਭਾਰਤ ਤੇ ਚੀਨ ਵਰਗੇ ਮੁਲਕ ਅਕਸਰ ਤੌਰ ਦੇ ਉੱਤੇ ਕਰਦੇ ਆ, ਇਜ਼ਰਾਈਲ ਬਹੁਤ ਕਰਦਾ ਆ। ਸੋ ਉਹਦੇ ਵਿੱਚ ਕੀ ਹੈਗਾ ਕਿ ਤੁਹਾਨੂੰ ਕੋਈ ਸੁਨੇਹਾ ਭੇਜਿਆ ਜਾਂਦਾ, ਸੁਨੇਹਾ ਮੈਸੇਜ ਦੇ ਰੂਪ ਦੇ ਵਿੱਚ ਹੋ ਸਕਦਾ ਕਿ ਤੁਹਾਨੂੰ ਜੀ ਆਹ ਬਿੱਲ ਆਇਆ, ਇਨਵੋਇਸ ਆ, ਜਾਂ ਤੁਹਾਡੇ ਵਾਸਤੇ ਗਿਫਟ ਆ। ਜਿਉਂ ਹੀ ਤੁਸੀਂ ਉਹ ਲਿੰਕ ਖੋਲ੍ਹਦੇ ਆ, ਤੁਹਾਡਾ ਫੋਨ ਹੈਕ ਹੋ ਜਾਂਦਾ ਆ। ਇਸ ਤੋਂ ਇਲਾਵਾ QR code ਕੋਈ ਭੇਜ ਦਿੱਤਾ ਜਾਂਦਾ, ਤੁਸੀਂ ਉਹ ਸਕੈਨ ਕਰ ਲਿਆ ਤੇ ਉਹਦੇ ਨਾਲ ਵੀ ਤੁਹਾਡਾ ਫੋਨ ਹੈਕ ਹੋ ਸਕਦਾ। ਸੋ ਜੇਕਰ ਤੁਹਾਨੂੰ ਲੱਗਦਾ ਵੀ ਆਹ ਬੰਦੇ ਨੂੰ ਮੈਂ ਜਾਣਦਾ ਨਹੀਂ, ਆਹ ਈਮੇਲ ਮੇਰੀ ਜਾਣ ਪਛਾਣ ਵਾਲੀ ਨਹੀਂ ਆ, ਉਹਦੇ ਉੱਤੇ ਕੋਈ ਵੀ ਅਟੈਚਮੈਂਟ ਆਉਂਦੀ ਆ ਜਾਂ QR code ਆਉਂਦਾ, ਕਿਸੇ ਮੈਸੇਜ ਵਿੱਚ ਆਉਂਦਾ ਇਹੋ ਜਿਹਾ ਸੁਨੇਹਾ, ਉਹਨੂੰ ਖੋਲ੍ਹੋ ਨਾ, ਤੁਹਾਡਾ ਫੋਨ ਹੈਕ ਹੋ ਸਕਦਾ। ਦੂਜੀ ਗੱਲ ਇਹ ਆ ਕਿ ਤੁਸੀਂ ਨਾਲ ਦੀ ਨਾਲ ਆਪਣੀਆਂ ਜਿਹੜੀਆਂ ਲਿੰਕਡ ਡਿਵਾਈਸਿਸ ਆ ਜ਼ਰੂਰ ਚੈੱਕ ਕਰੋ। ਸਿਗਨਲ ਦੇ ਵਿੱਚ ਜਾ ਕੇ ਤੁਸੀਂ ਸੈਟਿੰਗ ਜਦੋਂ ਖੋਲ੍ਹੋਗੇ, ਲਿੰਕਡ ਡਿਵਾਈਸ ਆਪਣੀਆਂ ਚੈੱਕ ਕਰੋ ਵੀ ਕਿਹੜੀਆਂ ਕਿਹੜੀਆਂ ਆ, ਕਿਉਂਕਿ ਅਕਸਰ ਕੀ ਲੋਕ ਕਰਦੇ ਆ ਬਹੁਤ ਸਾਰੇ ਕਿ ਸਿਗਨਲ ਐਪ ਫੋਨ 'ਤੇ ਵੀ ਵਰਤ ਰਹੇ ਆ, ਆਪਣੇ ਆਈਪੈਡ 'ਤੇ ਵੀ ਵਰਤ ਰਹੇ ਆ, ਨਾਲ ਦੀ ਨਾਲ ਡੈਸਕਟੋਪ ਜਾਂ ਲੈਪਟੋਪ 'ਤੇ ਵੀ ਵਰਤਦੇ ਹੁੰਦੇ ਆ। ਉਹਦੇ ਵਿੱਚ ਤੁਸੀਂ ਸੂਚੀ 'ਚ ਦੇਖ ਸਕਦੇ ਆ ਕੋਈ ਇਹੋ ਜਿਹੀ ਡਿਵਾਈਸ ਤਾਂ ਨਹੀਂ ਹੈਗੀ ਜਿਹੜੀ ਤੁਸੀਂ ਵਰਤ ਨਹੀਂ ਰਹੇ, ਉਹ ਵਿੱਚ ਐਡ ਹੋਈ ਹੋਈ ਆ, ਉੱਥੋਂ ਤੁਹਾਨੂੰ ਅੰਦਾਜ਼ਾ ਹੋ ਸਕਦਾ ਆ। ਅਤੇ ਬਾਕੀ ਇੱਕ ਇਹ ਗੱਲ ਆ ਕਿ ਅੱਜ ਕੱਲ੍ਹ ਜਿਹੜੀ ਟੈਕਨੋਲੋਜੀ ਦੀ ਦੁਨੀਆ ਆ, ਉਹਦੇ ਵਿੱਚ ਹੋਰ ਬਹੁਤ ਸਾਰੇ ਯੰਤਰ ਮੌਜੂਦ ਆ। ਇੱਕ ਤਾਂ ਇਹ ਹੈ ਕਿ ਆਪਣੇ ਫੋਨ ਜਿਹੜੇ ਹਫ਼ਤੇ ਦੇ ਵਿੱਚ ਇੱਕ ਵਾਰੀ ਰੀਸਟਾਰਟ ਜ਼ਰੂਰ ਕਰਿਆ ਕਰੋ, ਉਹਦੇ ਨਾਲ ਕਈ ਵਾਰੀ ਬਚਾਅ ਹੋ ਜਾਂਦਾ, ਖਾਸ ਕਰਕੇ ਐਪਲ ਵਾਲੇ ਫੋਨ। ਜਦੋਂ ਕੋਈ ਐਪਲ ਦੀ ਅਪਡੇਟ ਆਉਂਦੀ ਆ, ਉਹ ਜ਼ਰੂਰ ਅਪਡੇਟ ਕਰ ਲਿਆ ਕਰੋ। ਜੇ ਵਾਇਰਸ ਤੁਹਾਡੇ ਹੋਊਗਾ ਵੀ, ਉਹਨੂੰ ਵੀ ਉਹ ਕਵਰ ਕਰ ਜਾਂਦੀ ਆ। ਅਤੇ ਇਸੇ ਤਰ੍ਹਾਂ ਜਦੋਂ ਸਿਗਨਲ ਐਪ ਦੀ ਕੋਈ ਅਪਡੇਟ ਆਉਂਦੀ ਆ, ਉਹ ਵੀ ਨਾਲ ਦੀ ਨਾਲ ਅਪਡੇਟ ਕਰਿਆ ਕਰੋ, ਇਹਦੇ ਨਾਲ ਵੀ ਬਚਾਅ ਰਹਿੰਦਾ ਆ। ਸੋ ਇਸ ਤੋਂ ਵੀ ਵੱਡੀ ਗੱਲ ਜਿਹੜੀ ਇਹ ਹੈ ਕਿ ਜੇਕਰ ਕਈ ਲੋਕ ਸੋਚਦੇ ਆ ਕਿ ਜੇਕਰ ਅਸੀਂ ਸਿਗਨਲ ਭਾਰਤ ਜਾਂ ਚੀਨ ਦੇ ਵਿੱਚ ਜਾ ਕੇ ਵਰਤਵਾਂਗੇ ਤਾਂ ਉਹ ਵੀ ਸੇਫ ਆ। ਜੇ ਤੁਸੀਂ ਨਾਰਥ ਅਮਰੀਕਾ ਦੇ ਵਿੱਚ, Canada, ਅਮਰੀਕਾ ਜਾਂ ਯੂਰਪ ਦੇ ਵਿੱਚ ਸਿਗਨਲ ਵਰਤਦੇ ਆ, ਇੱਥੇ ਚੋਰੀ ਕਰਨੀ ਬਹੁਤ ਔਖੀ ਆ। ਈਵਨ ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਵਿੱਚ ਵੀ ਇੱਥੇ ਕਾਨੂੰਨ ਹੈਗੇ ਆ, ਸਿਗਨਲ ਇੱਥੇ ਐਂਡ ਟੂ ਐਂਡ ਇਨਕ੍ਰਿਪਟਡ ਆ। ਪਰ ਜੇਕਰ ਤੁਸੀਂ ਭਾਰਤ ਅਤੇ ਚੀਨ ਜਾ ਕੇ ਸੋਚਦੇ ਆ ਤਾਂ ਇਹ ਬਿਲਕੁਲ ਗਲਤ ਆ। ਸਿਗਨਲ ਐਪ ਉੱਥੇ ਹੈਕ ਨਹੀਂ ਹੁੰਦੀ, ਨਾ ਸਿਗਨਲ ਐਪ ਦੀ ਸਿਕਿਉਰਿਟੀ ਹੈਕ ਹੁੰਦੀ ਆ। ਜਦੋਂ ਤੁਸੀਂ ਜਾ ਕੇ ਭਾਰਤ ਜਾਂ ਚੀਨ ਦੇ ਵਿੱਚ ਫੋਨ ਯੂਜ਼ ਕਰਦੇ ਆ, ਉੱਥੋਂ ਦੀ ਚਿੱਪ ਜਿਹੜੀ ਆ ਉਹ ਵਿੱਚ ਐਡ ਕਰਵਾਉਂਦੇ ਆ, ਤਾਂ ਉਹਦੇ ਨਾਲ ਹੀ ਜਿਹੜਾ ਸਾਰਾ ਤੁਹਾਡਾ ਫੋਨ ਦਾ ਡਾਟਾ ਆ ਉਹ ਸਰਵਿਸ ਪ੍ਰੋਵਾਈਡਰ ਕੋਲ ਚਲੇ ਜਾਂਦਾ ਆ ਅਤੇ ਸਰਵਿਸ ਪ੍ਰੋਵਾਈਡਰ ਦੇ ਰਾਹੀਂ ਫਿਰ ਏਜੰਸੀਆਂ ਤੁਹਾਡੇ ਫੋਨ ਵਿੱਚ ਵੜ ਜਾਂਦੀਆਂ ਆ। ਸੋ ਇਸ ਕਰਕੇ ਸਿਗਨਲ ਐਪ ਜਿਹੜੀ ਆ, ਜਦੋਂ ਤੁਸੀਂ ਭਾਰਤ ਜਾ ਕੇ ਵਰਤੋਂਗੇ ਜਾਂ ਚੀਨ ਜਾ ਕੇ ਵਰਤੋਂਗੇ, ਤੁਸੀਂ ਇਹ ਭੁੱਲ ਜਾਓ ਵੀ ਉਹ ਸਿਕਿਉਰ ਆ। ਉੱਥੇ ਉਹ ਸਿਕਿਉਰ ਬਿਲਕੁਲ ਨਹੀਂ ਹੈਗੀ, ਕਿਉਂਕਿ ਸਰਵਿਸ ਪ੍ਰੋਵਾਈਡਰ ਦੇ ਜ਼ਰੀਏ ਜੋ ਤੁਹਾਨੂੰ ਫੋਨ ਦੀ ਸੇਵਾ ਪ੍ਰੋਵਾਈਡ ਕਰ ਰਿਹਾ ਆ, ਉਹਦੇ ਜ਼ਰੀਏ ਤੁਹਾਡੇ ਫੋਨ ਨੂੰ ਹੈਕ ਕੀਤਾ ਜਾ ਸਕਦਾ ਆ। ਅਦਰਵਾਈਜ਼ ਸਿਗਨਲ ਜਿਹੜੀ ਆ ਬਹੁਤ ਸਿਕਿਉਰ ਐਪ ਹਾਲੇ ਵੀ ਹੈਗੀ ਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਯੂਰਪ ਦੀ। ਯੂਰਪ ਦੇ ਵਿੱਚ ਅੱਜ ਕਾਫੀ ਹਫੜਾ ਦਫੜੀ ਮਚੀ ਰਹੀ ਆ। ਸਟੋਰਾਂ ਦੇ ਵਿੱਚ ਲੋਕ ਗਰੋਸਰੀ ਜਿਹੜੇ ਪੈਨਿਕ ਹੋ ਕੇ ਖਰੀਦਦੇ ਦੇਖੇ ਗਏ ਆ। ਹੋਇਆ ਇਸ ਤਰੀਕੇ ਕਿ ਯੂਰਪੀਅਨ ਕਮਿਸ਼ਨ ਵੱਲੋਂ ਇੱਕ ਸਟੇਟਮੈਂਟ ਦੇ ਦਿੱਤੀ ਗਈ ਕਿ ਹਰੇਕ ਘਰ ਦੇ ਵਿੱਚ 72 ਘੰਟੇ ਦਾ ਸਮਾਨ ਜ਼ਰੂਰ ਹੋਣਾ ਚਾਹੀਦਾ, ਵੀ ਜੇਕਰ ਕੋਈ ਕੁਦਰਤੀ ਆਫਤ ਆ ਜਾਂਦੀ ਆ, ਕੋਈ ਸਾਈਬਰ ਅਟੈਕ ਹੋ ਜਾਂਦਾ, ਬਿਜਲੀ ਗੁੱਲ ਕਰ ਦਿੱਤੀ ਜਾਂਦੀ ਹੈ, ਇੰਟਰਨੈਟ ਰੋਕ ਲਿਆ ਜਾਂਦਾ, ਅਤੇ ਜਾਂ ਫਿਰ ਕੋਈ ਜੀਓ ਪੋਲੀਟੀਕਲ ਸ਼ਿਫਟ ਹੋ ਜਾਂਦੀ ਆ, ਮਤਲਬ ਕਿ ਕੋਈ ਲੜਾਈ ਵਗੈਰਾ ਲੱਗ ਜਾਂਦੀ ਆ, ਤਾਂ ਲੋਕਾਂ ਦੇ ਕੋਲ ਘਰ 72 ਘੰਟੇ ਦਾ ਰਾਸ਼ਨ ਜ਼ਰੂਰ ਹੋਣਾ ਚਾਹੀਦਾ, ਜਿਹਦੇ ਨਾਲ ਉਹ 3 ਕੁ ਦਿਨ ਬਚਾਅ ਕਰ ਸਕਣ। ਸੋ ਇਹ ਗੱਲ ਕਹਿਣ ਦੀ ਦੇਰ ਸੀ ਕਿ ਲੋਕਾਂ ਨੇ ਗਰੋਸਰੀ, ਖਾਣ ਪੀਣ ਵਾਲਾ ਸਮਾਨ ਅਤੇ ਕਲੀਨਿੰਗ ਦਾ ਸਮਾਨ, ਟੋਇਲਟ ਪੇਪਰ ਵਗੈਰਾ ਚੱਕਣਾ ਸ਼ੁਰੂ ਕਰ ਦਿੱਤਾ। ਅਤੇ ਉਹਦੀ ਗੱਲ ਹੁੰਦੀ ਹੈ ਜਦੋਂ ਤੁਸੀਂ ਸਮਾਨ ਜ਼ਿਆਦਾ ਚੱਕਦੇ ਆ ਇੱਕਦਮ ਤਾਂ ਫਿਰ ਮੁੱਕ ਜਾਂਦਾ ਆ। ਸੋ ਇਹ ਜਿਹੜਾ ਅੰਦਾਜ਼ਾ ਹੈਗਾ, ਜਿਹੜੀ ਵਾਰਨਿੰਗ ਦਿੱਤੀ ਗਈ ਆ, ਹਾਲਾਂਕਿ ਮੁੱਖ ਤੌਰ ਦੇ ਉੱਤੇ ਤਾਂ ਕੁਦਰਤੀ ਆਫਤ ਦਾ ਕਹਿ ਕੇ ਦਿੱਤੀ ਗਈ ਆ, ਪਰ ਲੋਕਾਂ ਨੂੰ ਇਹ ਲੱਗ ਰਿਹਾ ਕਿ ਨਹੀਂ, ਇਹ ਕੋਈ ਲੜਾਈ ਲੱਗਣ ਵਾਲੀ ਆ, ਉਸ ਵਾਸਤੇ ਸਾਨੂੰ ਇਹ ਸਤਰਕ ਕਰ ਰਹੇ ਆ, ਚੇਤੰਨ ਕਰ ਰਹੇ ਆ। ਸੋ ਇਹਦੇ ਵਿੱਚ ਹੁਣ ਲੁਕਵੀਂ ਗੱਲ ਵੀ ਕੋਈ ਨਹੀਂ ਹੈਗੀ। ਅੱਜ ਜਿਹੜੇ ਨਾਟੋ ਦੇ ਚੀਫ ਨੇ, ਉਹਨਾਂ ਨੇ ਗੱਲ ਆਖੀ ਆ ਕਿ ਜੇਕਰ ਸਾਨੂੰ ਰੂਸ ਦਾ ਮੁਕਾਬਲਾ ਇਕੱਲਿਆਂ ਵੀ ਕਰਨਾ ਪਿਆ ਤਾਂ ਅਸੀਂ ਕਰਾਂਗੇ।
ਰੂਸ ਵੱਲੋਂ ਜੇਕਰ ਪੋਲੈਂਡ ਦੇ ਉੱਤੇ ਹਮਲਾ ਕੀਤਾ ਜਾਂਦਾ ਜਾਂ ਕਿਸੇ ਵੀ ਤਰੀਕੇ ਦੀ ਵਧੀਕੀ ਕੀਤੀ ਜਾਂਦੀ ਆ, ਤਾਂ ਅਸੀਂ ਜਵਾਬੀ ਕਾਰਵਾਈ ਕਰਨ ਤੋਂ ਗੁਰੇਜ਼ ਨਹੀਂ ਕਰਾਂਗੇ। ਸੋ ਯੂਰਪ ਦੇ ਵਿੱਚ ਹਾਲਾਤ ਜਿਹੜੇ ਆ ਕਾਫੀ ਨਾਜ਼ੁਕ ਬਣੇ ਹੋਏ ਆ। ਬੇਸ਼ੱਕ ਗੱਲ ਕੁਦਰਤੀ ਆਫਤ ਦੀ ਕੀਤੀ ਜਾ ਰਹੀ ਹੈ, ਪਰ ਅਸਲ ਦੇ ਵਿੱਚ ਗੱਲ ਇਹੀ ਹੈ ਕਿ ਲੜਾਈ ਕਿਸੇ ਵੇਲੇ ਵੀ ਛਿੜ ਸਕਦੀ ਹੈ ਤੇ ਉਹਦੇ ਵਾਸਤੇ ਲੋਕਾਂ ਨੂੰ ਚੇਤੰਨ ਹੋਣ ਲਈ ਪਹਿਲਾਂ ਹੀ ਜਾਗਰੂਕ ਕੀਤਾ ਜਾ ਰਿਹਾ ਜੀ। ਇਸ ਦੇ ਨਾਲ ਗੱਲਬਾਤ ਕਰੀਏ Punjab ਸਰਕਾਰ ਦੀ, ਤਾਂ Punjab ਸਰਕਾਰ ਨੇ ਅੱਜ ਆਖਿਆ ਕਿ Punjab ਦੇ ਇਤਿਹਾਸ ਵਿੱਚ ਪਹਿਲੀ ਵਾਰੀ ਹੋ ਰਿਹਾ ਕਿ Punjab ਸਰਕਾਰ ਸਰਹੱਦ ਦੇ ਉੱਤੇ ਰੱਖਿਆ ਦੇ ਵਾਸਤੇ ਇੱਕ ਦੂਜੀ ਲੇਅਰ ਲਾ ਰਹੀ ਆ। ਮਤਲਬ ਕਿ ਬਾਰਡਰ ਸਿਕਿਉਰਿਟੀ ਫੋਰਸ ਤੋਂ ਵੀ ਉੱਪਰ ਕਹਿੰਦੇ ਵੀ ਅਸੀਂ ਇੱਕ 5000 ਹੋਮਗਾਰਡ ਪਾਕਿਸਤਾਨ ਵਾਲੀ ਸਰਹੱਦ ਦੇ ਨਾਲ ਤਾਇਨਾਤ ਕਰਨਾ ਆ। ਸੋ ਇਹ ਹੋਮਗਾਰਡ ਜਿਹੜੇ ਆ Punjab ਦੇ ਵਿੱਚੋਂ ਚੁਣੇ ਜਾਣਗੇ ਤੇ ਜੋ ਕਿ Punjab ਦੇ ਭਵਿੱਖ ਵਾਸਤੇ ਸਰਹੱਦ ਦੇ ਉੱਤੇ ਬਾਜ਼ ਅੱਖ ਰੱਖਣਗੇ, ਕਿਉਂਕਿ ਨਸ਼ਾ ਕਹਿੰਦੇ ਜੀ ਉੱਧਰੋਂ ਬਹੁਤ ਆ ਰਿਹਾ। ਕਮਾਲ ਦੀ ਗੱਲ ਆ ਕਿ ਅੰਕੜੇ ਮੌਜੂਦ ਆ ਕਿ ਸਭ ਤੋਂ ਵੱਧ ਡਰੱਗ ਜਿਹੜੀ ਆ ਉਹ ਅਡਾਨੀ ਦੀਆਂ ਬੰਦਰਗਾਹਾਂ ਤੋਂ ਆ ਰਹੀ ਆ, ਗੁਜਰਾਤ ਤੋਂ ਆ ਰਹੀ ਆ, ਉੱਥੋਂ ਘੁੰਮ ਕੇ Punjab ਆ ਰਹੀ ਆ। ਉਹਦਾ ਨਾਂ ਲੈਂਦਿਆਂ ਵੀ ਸਰਕਾਰ ਨੂੰ ਡਰ ਰਿਹਾ ਤੇ ਜਿੱਧਰ ਪਾਕਿਸਤਾਨ ਵਾਲੇ ਪਾਸੇ ਇੱਦਾਂ ਬਣਾਇਆ ਜਾ ਰਿਹਾ ਹੋਊਗਾ ਵੀ ਉੱਥੇ ਪਤਾ ਨਹੀਂ ਕੀ ਗੱਲ ਹੋ ਜਾਣੀ ਆ। ਅਸਲ ਦੇ ਵਿੱਚ ਜਿਹੜਾ ਹੈ ਜੀ ਉਹ ਸਰਕਾਰ ਜਿਹੜੀ ਆ ਉਹ ਆਪੇ ਬੌਂਦਲੀ ਫਿਰਦੀ ਆ। ਸੋ ਇਹਦਾ ਮਤਲਬ ਸਰਕਾਰ ਇਹ ਕਹਿ ਰਹੀ ਆ ਕਿ ਹੋਮਗਾਰਡ ਜਿਹੜੀ ਆ BSF ਦੇ ਉੱਪਰ ਲਾਉਣੀ ਪੈਣੀ ਆ ਹੁਣ। ਸੋ ਇਹਦਾ ਮਤਲਬ ਇਹ ਆ ਕਿ ਬਾਰਡਰ ਸਿਕਿਉਰਿਟੀ ਫੋਰਸ ਜਿਹੜੀ ਫੌਜ ਆ ਉਹ ਵਿਕ ਚੁੱਕੀ ਆ, ਉਹ ਤਸਕਰਾਂ ਦੇ ਨਾਲ ਰਲੀ ਹੋਈ ਆ, ਉਹਦੇ ਉੱਤੇ Punjab ਸਰਕਾਰ ਨੂੰ ਯਕੀਨ ਨਹੀਂ, ਇਸ ਕਰਕੇ ਉਹਨਾਂ ਦੇ ਮਗਰ ਇਹ 5000 ਬੰਦਾ ਹੋਰ ਲਾਉਣਾ ਚਾਹੁੰਦੇ ਆ। ਤੇ ਹੋਮਗਾਰਡ ਤੁਹਾਨੂੰ ਯਾਦ ਹੋਣਾ ਕਿ ਜਦੋਂ ਖਾੜਕੂਵਾਦ ਦੇ ਦਿਨ ਸੀਗੇ ਤਾਂ ਪੁਲਿਸੀਏ ਬਹੁਤੇ ਭਰਤੀ ਨਹੀਂ ਸੀ ਹੋ ਰਹੇ, ਇੱਕ ਵੱਖਰੀ ਭਰਤੀ ਖੋਲ੍ਹੀ ਗਈ ਸੀਗੀ ਜਿਹਨੂੰ ਕਿ ਹੋਮਗਾਰਡ ਕਿਹਾ ਜਾਂਦਾ ਸੀਗਾ। ਇਹਨਾਂ ਦੀਆਂ ਤਨਖਾਹਾਂ ਘੱਟ ਸੀਗੀਆਂ, ਇਹਨਾਂ ਦੇ ਕੋਲ ਸਹੂਲਤਾਂ ਘੱਟ ਸੀਗੀਆਂ। ਸੋ ਇਹ ਹੋਮਗਾਰਡੀਏ Punjab ਦੇ ਵਿੱਚ ਥਾਂ ਥਾਂ ਤਾਇਨਾਤ ਕੀਤੇ ਜਾਂਦੇ ਸਨ। ਕਮਾਲ ਦੀ ਗੱਲ ਇਹ ਹੈ ਕਿ 1990 ਦੇ ਵਿੱਚ ਜਦੋਂ ਇਹ ਕਹਿੰਦੇ ਸੀ ਵੀ ਹਾਲਾਤ ਬੜੇ ਖਰਾਬ ਆ, Punjab ਦੇ ਵਿੱਚ ਸਿਰਫ 10,000 ਦੇ ਕਰੀਬ ਪੁਲਸੀਆ ਤਾਇਨਾਤ ਸੀਗਾ ਤੇ ਹੁਣ ਇਹ ਗਿਣਤੀ ਵਧਾ ਕੇ ਸਮੇਂ ਦੀਆਂ ਸਰਕਾਰਾਂ ਨੇ 1 ਲੱਖ ਦੇ ਕਰੀਬ ਕਰ ਦਿੱਤੀ ਆ। ਸੋ Punjab ਦੀ ਆਬਾਦੀ ਇੰਨੀ ਨਹੀਂ ਵਧੀ, ਪਰ 10 ਗੁਣਾ ਪੁਲਸੀਏ ਜ਼ਰੂਰ ਵਧਾ ਦਿੱਤੇ ਗਏ ਆ। ਉਹਦਾ ਬੋਝ ਕਿਹਨਾਂ ਉੱਤੇ ਪੈਣਾ ਆ? ਉਹ Punjab ਦੇ ਲੋਕਾਂ ਦੇ ਉੱਤੇ ਪੈਣਾ ਆ। ਸੋ ਇਹ ਵੀ ਇੱਕ ਵੱਡਾ ਸਵਾਲ ਆ ਕਿ Punjab ਦੀ ਆਬਾਦੀ ਇੰਨੀ ਵਧੀ ਨਹੀਂ, ਪਰ ਪੁਲਸੀਏ ਇੰਨੇ ਵਧਾਉਣ ਦੀ ਲੋੜ ਕਿਉਂ ਪੈ ਗਈ? ਅਖੀਰ ਦੇ ਵਿੱਚ ਗੱਲਬਾਤ ਕਰੀਏ ਪੰਥਕ ਸਿਆਸਤ ਦੀ ਜੀ। ਪਹਿਲਾਂ ਤਾਂ ਬੰਦੀ ਸਿੰਘਾਂ ਦੀ ਗੱਲ ਕਰੀਏ। ਬੰਦੀ ਸਿੰਘਾਂ ਦੇ ਮਾਮਲੇ ਵਿੱਚ ਬਾਦਲਕਿਆਂ ਵੱਲੋਂ ਕਾਫੀ ਇਹ ਪ੍ਰਚਾਰ ਕੀਤੇ ਗਿਆ ਬੀਤੇ ਸਾਲਾਂ ਵਿੱਚ ਕਿ ਸਾਡੀ ਗੱਲਬਾਤ ਭਾਜਪਾ ਦੇ ਨਾਲ ਚੱਲ ਰਹੀ ਆ, ਅਸੀਂ ਬਹੁਤ ਜਲਦੀ ਬੰਦੀ ਸਿੰਘ ਛੁਡਾ ਲੈਣੇ ਆ, ਪਰ ਉਹ ਊਠ ਦਾ ਬੁੱਲ ਕਦੀ ਵੀ ਨਾ ਡਿੱਗਾ। ਹੁਣ ਤਾਂ ਭਾਜਪਾ ਦੇ ਨਾਲ ਅਕਾਲੀਆਂ ਦੀ ਵਿਗੜ ਚੁੱਕੀ ਆ। ਜਦੋਂ ਬਣਦੀ ਸੀਗੀ ਉਦੋਂ ਵੀ ਇਹਨਾਂ ਨੇ ਅਕਾਲੀਆਂ ਦੇ ਪੱਲੇ ਕੁਛ ਨਹੀਂ ਪਾਇਆ ਤੇ ਸਮਾਂ ਇਹ ਵੀ ਆਇਆ ਕਿ ਬੀਬੀ ਬਾਦਲ, ਸੁਖਬੀਰ ਸਿੰਘ ਬਾਦਲ, ਭੂੰਦੜ ਵਰਗੇ ਮੰਗ ਪੱਤਰ ਲੈ ਕੇ, ਫੱਟੇ ਲੈ ਕੇ ਪਾਰਲੀਮੈਂਟ ਦੇ ਬਾਹਰ ਖੜ੍ਹਦੇ ਰਹੇ ਆ। ਸੋ ਬੰਦੀ ਸਿੰਘਾਂ ਦੇ ਨਾਂ ਤੇ ਇਮੋਸ਼ਨਲ ਬਲੈਕਮੇਲ ਭਾਰਤ ਸਰਕਾਰ ਵੱਲੋਂ ਬਹੁਤ ਕੀਤਾ ਜਾ ਚੁੱਕਾ। ਪਿਛਲੇ 2.5 ਦਹਾਕਿਆਂ ਵਿੱਚ ਕਦੀ ਬਾਹਰਲੇ ਸਿੱਖਾਂ ਨੂੰ, ਕਦੀ Punjab ਵਾਲੇ ਸਿੱਖਾਂ ਨੂੰ, ਕਦੀ ਕਿਸੇ ਲੀਡਰ ਨੂੰ ਮੂਹਰੇ ਲਾ ਲਿਆ, ਕਦੀ ਕਿਸੇ ਨੂੰ ਛੱਡਿਆ, ਕਿਸੇ ਨੂੰ ਨਹੀਂ ਹੈਗਾ, ਪਰ ਲੀਡਰ ਸਾਰੇ ਦਾਗੀ ਕਰ ਦਿੱਤੇ, ਬਾਹਰਲੇ ਵੀ ਤੇ Punjab ਵਾਲੇ ਵੀ। ਤੇ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਕਹਿੰਦੇ ਆ ਇਹ ਬੰਦੀ ਸਿੰਘਾਂ ਦੀ ਰਿਹਾਈ ਦੇ ਮਾਮਲੇ ਵਿੱਚ ਜਿਹੜੀ ਕਮੇਟੀ ਬਣਾਈ ਆ, ਉਹਨੂੰ 1.5 ਸਾਲ ਹੋ ਗਿਆ ਵੀ ਅਸੀਂ ਨਰਿੰਦਰ ਸਿੰਘ ਮੋਦੀ ਦੇ ਨਾਲ ਮਿਲਣਾ ਆ, ਮੁਲਾਕਾਤ ਲਈ ਸਮਾਂ ਨਹੀਂ ਦਿੱਤਾ ਜਾ ਰਿਹਾ। ਸੋ ਕਿੱਥੇ ਤਾਂ ਗੱਲ ਇਹ ਆ ਵੀ ਸਾਡੀ ਘਰ ਦੀ ਗੱਲ ਇਹ ਆ ਜੀ, ਅਸੀਂ ਬੰਦੀ ਸਿੰਘ ਛੁਡਾ ਲੈਣੇ ਆ, ਤੇ ਕਿੱਥੇ ਸਮਾਂ ਹੁਣ ਇਹ ਆ ਗਿਆ ਕਿ ਬੰਦੀ ਸਿੰਘਾਂ ਨੂੰ ਛੁਡਾਉਣ ਲਈ ਜਿਹੜੀ ਕਮੇਟੀ ਬਣਾਈ ਸੀਗੀ ਇਹਨਾਂ ਨੇ, ਉਹਨੂੰ ਮੋਦੀ ਹੁਣੀ ਮਿਲਣ ਲਈ ਵੀ ਸਮਾਂ ਨਹੀਂ ਦੇ ਰਹੇ। ਸੋ ਮੋਦੀ ਹੁਣਾਂ ਦੇ ਇਰਾਦੇ ਕੀ ਆ, ਇਹ ਤੁਸੀਂ ਸਪਸ਼ਟ ਜਾਣਦੇ ਆ। ਪਿਛਲੇ 25 ਸਾਲਾਂ ਦੇ ਵਿੱਚ ਕਦੀ ਉਹਨਾਂ ਨੇ ਬਾਹਰਲੇ ਸਿੱਖਾਂ ਨੂੰ ਇਸ ਤਰ੍ਹਾਂ ਇਮੋਸ਼ਨਲ ਬਲੈਕਮੇਲ ਕੀਤਾ ਕਿ ਅਸੀਂ ਫਲਾਣਾ ਸਿੰਘ ਛੱਡ ਦੇਣਾ, ਤੁਸੀਂ ਸਾਡੇ ਨਾਲ ਰਲ ਜਾਓ। ਸੋ ਕਈ ਦਾਗੀ ਕੀਤੇ ਆ, ਕਈ ਉਹਨਾਂ ਨੇ ਆਪਣੀ ਉਹਨਾਂ ਦੀ ਘਰ ਵਾਪਸੀ ਕਰਾਈ ਆ। ਤੇ Punjab ਦੇ ਵਿੱਚ ਅਕਾਲੀਆਂ ਦੇ ਨਾਲ ਵੀ ਇਹੀ ਕੁਛ ਕੀਤਾ ਗਿਆ ਕਿ ਲੰਮਾ ਸਮਾਂ ਉਹਨਾਂ ਨੂੰ ਇਹ ਮੁੱਦੇ ਦੇ ਉੱਤੇ ਉੱਲੂ ਬਣਾਇਆ ਗਿਆ ਤੇ ਹੁਣ ਉਹਨਾਂ ਨੂੰ ਮਿਲਣ ਦਾ ਸਮਾਂ ਵੀ ਨਹੀਂ ਦਿੱਤਾ ਜਾ ਰਿਹਾ ਜੀ। ਤੇ ਇੱਥੇ ਹੀ ਆਪਾਂ ਪ੍ਰੋਗਰਾਮ ਖਤਮ ਕਰਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ, ਹੋਰ ਵਿਚਾਰਾਂ ਦੇ ਨਾਲ ਤੁਹਾਡੇ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।